ਅਸੀਂ ਪ੍ਰਧਾਨ ਜੀ ਤੁਹਾਡੇ ਵਾਸਤੇ ਕਰਨ ਲੱਗੇ ਆਂ, ਸਾਨੂੰ ਇਹ ਨਹੀਂ ਕਹਿੰਦੇ ਪਬਲਿਕ ਖਰਾਬ ਹੋਵੇ, ਅਸੀਂ ਇਹ ਨਹੀਂ ਕਹਿੰਦੇ ਸਾਡੀ ਪਬਲਿਕ ਖਰਾਬ ਹੋਵੇ, ਤੁਹਾਡੇ ਕਰਕੇ ਸਾਰਾ ਕੰਮ ਕਰਦੇ ਆ। ਇਹ ਵੀ 5-5, 10-10 ਜਾਣਗੇ, ਆਪਣਾ ਤੇਲ ਪਵਾਈ ਜਾਣ, ਉੱਦਾਂ ਨਹੀਂ, ਉੱਦਾਂ ਕੋਈ ਪਤਾ ਲੱਗਦਾ।
Sach Di Awaaz Channel ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਸਵਾਗਤ ਕਰਦੇ ਹਾਂ ਇਸ ਚੈਨਲ ਦੇ ਵਿੱਚ। ਔਰ ਗੱਲਬਾਤ ਕਰਨੀ ਚਾਹਾਂਗੇ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਸੀਂ ਖੜ੍ਹੇ ਹਾਂ ਔਰ ਇੱਕ ਪੰਪ ਦੇ ਉੱਤੇ, ਇੰਡੀਅਨ ਆਇਲ ਪੰਪ ਦੇ ਉੱਪਰ ਖਲੋਤੇ ਹੋਏ ਹਾਂ। ਤੁਸੀਂ ਇਸ ਸਮੇਂ ਦੇਖ ਸਕਦੇ ਹੋ, ਇੱਕ ਇਸ ਲੰਮੀ ਭੀੜ ਨੂੰ ਦੇਖ ਸਕਦੇ ਹੋ ਔਰ ਇੱਕ ਕਤਾਰ ਦੇਖ ਸਕਦੇ ਹੋ, ਤੇਲ ਪਵਾਉਣ ਵਾਲਿਆਂ ਦੀ ਲੰਮੀ ਲਾਈਨ ਨੂੰ ਤੁਸੀਂ ਵੇਖ ਸਕਦੇ ਹੋ ਇਸ ਸਮੇਂ Sach Di Awaaz Channel ਦੇ ਉੱਤੇ। ਔਰ ਜਾਣਨਾ ਵੀ ਚਾਹਾਂਗੇ ਕਿ ਇਹ ਜਿਹੜੀਆਂ ਭੀੜਾਂ ਅੱਜ ਲੱਗੀਆਂ ਨੇ, ਇਹ ਕਿਸ ਕਾਰਨ ਦੇ ਕਰਕੇ ਲੱਗੀਆਂ ਨੇ। ਮੈਂ ਚਾਹਾਂਗਾ ਕੈਮਰਾਮੈਨ ਵਿਜੇ ਨੂੰ ਕਿ ਉਹ ਸਾਰੇ ਪਾਸੇ ਦਿਖਾਉਣ ਕਿ ਕਿਵੇਂ ਲੋਕਾਂ ਦੇ ਵੱਲੋਂ ਬੋਤਲਾਂ ਜਿਹੜੀਆਂ ਵਾ, ਕੈਨੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ, ਪੈਟਰੋਲ, ਤੇਲ ਪਵਾਉਣ ਦੇ ਲਈ ਲੰਮੀਆਂ ਕਤਾਰਾਂ ਜਿਹੜੀਆਂ, ਲੰਮੀਆਂ ਭੀੜਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਪੈਟਰੋਲ ਪੰਪ ਦੇ ਉੱਪਰ। ਔਰ ਇਸ ਜਗ੍ਹਾ ਦੇ ਉੱਤੇ ਅਗਰ ਗੱਲ ਕਰ ਲਈਏ, ਸੜਕ ਵੱਲ ਨੂੰ ਅਗਰ ਦੇਖਦੇ ਹਾਂ, ਵਿਜੇ ਜੀ, ਮੈਂ ਚਾਹਾਂਗਾ ਦਿਖਾਇਆ ਜਾਵੇ, ਇੱਕ ਲੰਮੀ ਭੀੜ ਜਿਹੜੀ ਆ ਇਸ ਜਗ੍ਹਾ ਦੇ ਉੱਤੇ ਲੱਗੀ ਹੋਈ ਆ। ਔਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਉਹ ਵੀ ਇਸ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੀ ਗੱਡੀ ਇਸ ਜਗ੍ਹਾ ਦੇ ਉੱਤੇ ਖੜ੍ਹੀ ਤੁਸੀਂ ਦੇਖ ਸਕਦੇ ਹੋ। ਇੱਕ ਲੰਮੀ ਕਤਾਰ ਗੱਡੀਆਂ ਦੀ ਅਗਰ ਗੱਲ ਕਰੀਏ ਤੇ ਗੱਡੀਆਂ ਦੀ ਲੰਮੀ ਕਤਾਰ ਜਿਹੜੀ ਲਾਈਨ ਦੇ ਵਿੱਚ ਲੱਗੀ ਆ। ਸੋ ਗੱਲਬਾਤ ਕਰਨੀ ਚਾਹਾਂਗੇ, ਸਾਡੇ ਵਿੱਚ ਇਸ ਜਗ੍ਹਾ ਦੇ ਉੱਤੇ ਜੋ ਇਸ ਜਗ੍ਹਾ ਦੇ ਉੱਤੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਹਾਂਜੀ ਸਰ, ਗੱਲਬਾਤ ਕਰਨੀ ਚਾਹਾਂਗੇ ਕਿ ਜਿਹੜੀ ਅੱਜ ਇਸ ਜਗ੍ਹਾ ਦੇ ਉੱਤੇ ਪੈਟਰੋਲ ਪੰਪ ਦੇ ਉੱਤੇ ਲੰਮੀਆਂ ਲਾਈਨਾਂ ਲੱਗੀਆਂ, ਬਹੁਤ ਵੱਡੀਆਂ ਭੀੜਾਂ ਲੱਗੀਆਂ ਆ, ਇਹਦਾ ਕਾਰਨ ਕੀ ਆ ਮੁੱਖ, ਕਿ ਅੱਜ ਦੇ ਦਿਨ ਇਹ ਕਿਉਂ ਲਾਈਨਾਂ ਇੰਨੀਆਂ ਲੰਮੀਆਂ ਲੱਗੀਆਂ ਹੋਈਆਂ ਆ?
ਕਾਰਨ ਜੋ ਪਾਰਲੀਮੈਂਟ ਵਿੱਚ ਇਹਨਾਂ ਬਿੱਲ ਪਾਸ ਕਰਤਾ ਕਿ ਡਰਾਈਵਰ ਨੂੰ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ।
ਕਿਹਨਾਂ ਦੇ ਵੱਲੋਂ ਕੀਤਾ ਗਿਆ ਹੈ?
ਪ੍ਰਧਾਨ ਮੰਤਰੀ ਨਰਿੰਦਰ ਗਡਕਰੀ ਸਾਹਿਬ ਤੇ ਅਮਿਤ ਸ਼ਾਹ ਵੱਲੋਂ ਕੀਤਾ ਗਿਆ ਵਾ। ਇਹ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਵੀ ਇਹ ਕੰਮ ਮਾੜਾ ਵਾ। ਇਸ ਕਰਕੇ ਕਿਉਂਕਿ ਇੱਕ ਡਰਾਈਵਰ 10,000 ਰੁਪਇਆ ਤਨਖਾਹ ਲੈਂਦਾ ਵਾ, ਉਹ ਆਪਣੇ ਬੱਚੇ ਪਾਲਦਾ ਵਾ, ਉਹ ਜਾਊਗਾ ਕਿੱਥੇ? ਸਕੂਲਾਂ ਦੀਆਂ ਵੈਨਾਂ ਚਲਾਉਂਦੇ ਉਹ ਵੀ ਡਰਾਈਵਰ, ਟਰੱਕਾਂ ਦੇ ਮਾਲਕ ਵੀ ਡਰਾਈਵਰ। ਇਸ ਕਰਕੇ ਡਰਾਈਵਰ ਤੇ ਜਿਹੜੀ ਤਲਵਾਰ ਆ, ਉਹ ਹਟਾਈ ਜਾਵੇ, ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ। ਤੇ ਪਬਲਿਕ
ਤੁਹਾਨੂੰ ਲੱਗਦਾ ਹੈ ਕਿ ਇਹ ਕਿਤੇ ਨਾ ਕਿਤੇ ਜੋ ਸਰਕਾਰ ਨੇ ਫੈਸਲਾ ਲਿਆ, ਬਹੁਤ ਜ਼ਿਆਦਾ ਗਲਤ ਲਿਆ ਆ?
ਬਿਲਕੁਲ, ਬਿਲਕੁਲ ਗਲਤ ਆ। ਸਰਕਾਰ ਦੇ ਉੱਤੇ ਫੈਸਲੇ ਲੈ ਲੈਂਦੀ ਆ, ਥੱਲੇ ਜਨਤਾ 'ਚ ਘੁੰਮ ਕੇ ਵੇਖੇ ਵੀ ਜਨਤਾ ਦਾ ਹਾਲਾਤ ਕੀ ਆ, ਜਨਤਾ ਰੋਟੀ ਕਿੱਦਾਂ ਖਾਂਦੀ ਆ। ਜੋ ਇਹ 10 ਸਾਲਾਂ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਲੋਕ ਦੁਖੀ ਆ, ਬਹੁਤ ਜ਼ਿਆਦਾ ਦੁਖੀ ਆ। ਅਸੀਂ ਤਾਂ ਸੋਚਿਆ ਸੀ ਨਰਿੰਦਰ ਮੋਦੀ ਜੀ ਮਾਨਯੋਗ ਸਾਡੇ ਕਹਿੰਦੇ ਪ੍ਰਧਾਨ ਮੰਤਰੀ, ਪੰਜਾਬ ਤੇ ਦੇਸ਼ ਸਾਰਾ ਸੁਖੀ ਹੋ ਜਾਊਗਾ, ਪਰ ਸਾਰਾ ਦੇਸ਼ ਦੁਖੀ ਹੋ ਗਿਆ ਵਾ।
ਪਰ ਜੇ ਗੱਲ ਕਰੀਏ ਤਾਂ ਉਹਨਾਂ ਨੇ ਆਮ ਜਨਤਾ ਦੇ ਲਈ ਇਹ ਕੰਮ ਚੁੱਕਿਆ, ਮੁੱਦਾ ਜੋ ਵੀ ਚੁੱਕਿਆ ਆ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਜੋ ਡਰਾਈਵਰ ਜੋ ਨਸ਼ਾ ਕਰਦੇ ਨੇ, ਉਹ ਅਕਸਰ ਹੀ ਆਪਾਂ ਦੇਖਣ ਨੂੰ ਮਿਲਦਾ ਆ ਕਿ ਬਹੁਤ ਸਾਰੇ ਲੋਕਾਂ ਨੂੰ ਉਹ ਗੱਡੀਆਂ ਦੇ ਥੱਲੇ ਦੇ ਦਿੱਤਾ ਜਾਂਦਾ ਆ। ਇਸ ਕਰਕੇ ਤੁਹਾਨੂੰ ਲੱਗਦਾ ਨਹੀਂ ਆ ਕਿ ਕਿਤੇ ਨਾ ਕਿਤੇ ਸਹੀ ਵੀ ਹੋ ਸਕਦਾ ਉਹਨਾਂ ਦਾ ਫੈਸਲਾ?
ਮੈਂ ਬਿਲਕੁਲ ਕਹਿੰਦਾ ਜੀ, ਜੇ ਉਹ ਸਹੀ ਚਾਹੁੰਦੇ ਆ, ਹਰ ਬੰਦੇ ਨੂੰ ਚੈੱਕ ਕਰਨ। ਜਿਹੜਾ ਬੰਦਾ ਚਿੱਟਾ ਲਾਉਂਦਾ, ਸ਼ਰਾਬ ਪੀ ਕੇ ਚਲਾਉਂਦਾ, ਬੇਸ਼ੱਕ ਉਹਨੂੰ ਡਬਲ ਸਜ਼ਾ ਕਰ ਦਿਓ, ਡਬਲ ਜੁਰਮਾਨਾ ਕਰ ਦਿਓ, ਉਹ ਚੈੱਕ ਕਰੋ। ਇਹ ਨਹੀਂ ਵੀ ਆਮ ਬੰਦਾ, ਵੈਸ਼ਨੂੰ ਅੰਮ੍ਰਿਤਧਾਰੀ ਬੰਦਾ ਗੱਡੀ ਲੈ ਕੇ ਜਾਣ ਡਿਆ ਵਾ, ਉਹਦੀ ਗੱਡੀ ਵਿੱਚ ਕੋਈ ਬੰਦਾ ਕਾਰ ਮਾਰ ਦਿੰਦਾ ਵਾ, ਚਾਹੇ ਮੋਟਰਸਾਈਕਲ ਮਾਰ ਦਿੰਦਾ ਵਾ, ਉਹਨੂੰ ਬਹੁਤ ਦੁੱਖ ਲੱਗਦਾ ਵਾ। ਇਸ ਕਰਕੇ ਮੇਰੀ ਬੇਨਤੀ ਆ, ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਆ, ਅਮਿਤ ਸ਼ਾਹ ਜੀ ਨੂੰ ਅਪੀਲ ਆ ਕਿ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਸੋਚੋ। ਤੁਸੀਂ ਇਸ ਵੇਲੇ ਰਾਜ ਭਾਗ ਭੋਗਣ ਡਏ ਹੋ, ਕਿਰਪਾ ਕਰਕੇ ਸਮਾਜ ਦਾ ਸੋਚ ਕੇ। ਹਰ ਚੀਜ਼ ਮਹਿੰਗੀ ਹੋ ਜੇ, ਗੰਢਾ 100 ਰੁਪਏ ਕਿਲੋ ਹੋ ਗਿਆ ਜੀ ਅੱਜ। ਹਰ ਚੀਜ਼ ਮਹਿੰਗੀ ਹੋ ਗਈ ਆ, ਜਨਤਾ ਜਾਊਗੀ ਕਿੱਥੇ? ਜਨਤਾ ਦਾ ਸੋਚਿਆ ਹੀ ਕੁਛ ਨਹੀਂ। ਐਕਸੀਡੈਂਟ ਤੇ ਇੱਕ ਹੋ ਜਾਊਗਾ ਤੇ ਜਨਤਾ ਰੋਜ਼ ਭੁੱਖੀ ਮਰੂਗੀ। ਇਸ ਕਰਕੇ ਮੇਰੀ ਬੇਨਤੀ ਆ ਸਾਰਿਆਂ ਨੂੰ, ਬੜੇ ਸੁਚੱਜੇ ਢੰਗ ਨਾਲ ਛੋਟੀ ਵੱਡੀ ਗੱਡੀ, ਮੋਟਰਸਾਈਕਲ ਵਾਲਿਆਂ ਨੂੰ ਧਿਆਨ ਨਾਲ ਚੱਲਣਾ ਚਾਹੀਦਾ।
ਪੈਟਰੋਲ ਪੰਪ ਦੇ ਉੱਤੇ ਅੱਜ ਜਿਹੜੀਆਂ ਇਹ ਇੰਨੀਆਂ ਭੀੜਾਂ ਵੇਖਣ ਨੂੰ ਮਿਲ ਰਹੀਆਂ, ਇਹਦਾ ਰੀਜ਼ਨ ਕੀ ਹੈ? ਕਿਉਂ ਭੀੜਾਂ ਲੱਗੀਆਂ ਇੱਥੇ?
ਰੀਜ਼ਨ ਬਸ ਜੀ, ਜਦੋਂ ਡੀਜ਼ਲ ਪੈਟਰੋਲ ਪਿੱਛੋਂ ਆਉਣਾ ਨਹੀਂ ਆ ਤੇ ਲਾਈਨਾਂ ਲੱਗਣੀਆਂ। ਜਿਹੜੇ ਬੰਦੇ ਨੇ ਲੀਟਰ ਪਾਉਣਾ ਵਾ, ਉਹ 5 ਲੀਟਰ ਪਵਾਈ ਜਾਂਦਾ ਵਾ, ਜਿਹੜੇ ਬੰਦੇ ਨੇ 2 ਲੀਟਰ, ਉਹ 10 ਲੀਟਰ ਲਈ ਜਾਂਦਾ ਵਾ।
ਇਹ ਜਿਹੜੀ ਹੜਤਾਲ ਕੀਤੀ ਗਈ ਹੈ, ਡਰਾਈਵਰਾਂ ਵੱਲੋਂ ਕੀਤੀ ਗਈ ਹੈ?
ਇਹ ਸਾਰੇ ਡਰਾਈਵਰਾਂ ਨੇ, ਟੋਟਲ ਯੂਨੀਅਨਾਂ ਜਿੰਨੀਆਂ ਟਰਾਂਸਪੋਰਟ ਸਾਰਿਆਂ ਨੇ ਕੀਤੀ ਆ। ਇਸ ਕਰਕੇ ਇਹ ਪੰਪ ਫਿਰ ਵੀ ਚੰਗਾ ਵਾ ਵੀ ਜਨਤਾ ਨੂੰ ਤੇਲ ਪਾ ਕੇ ਦੇ ਰਿਹਾ ਵਾ, ਨਹੀਂ ਤਾਂ ਸਾਰੇ ਪੈਟਰੋਲ ਪੰਪ ਬੰਦ ਹੋ ਚੁੱਕੇ ਆ।
ਜੀ ਜੀ
ਲੋਕਾਂ ਨੇ, ਉਹਨਾਂ ਡਰਾਈਵਰਾਂ ਨੇ ਗੱਡੀਆਂ ਅਗਾੜੀ ਲਾ ਤੀਆਂ ਵਾ, ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਆ। ਇਹ ਮਾਨਯੋਗ ਇੱਥੇ ਦੇ ਸੁਲਤਾਨਵਿੰਡ ਪਿੰਡ ਦੇ ਪੈਟਰੋਲ ਪੰਪ ਆ, ਇਹ ਫਿਰ ਵੀ ਜਨਤਾ ਨਹੀਂ ਖਰਾਬ ਹੋਣ ਦੇਣੀ ਚਾਹੁੰਦੇ, ਉਹਨਾਂ ਨੂੰ ਬਣਦਾ ਤੇਲ ਦੇਈ ਜਾਂਦੇ ਆ, ਆਪਣੇ ਆਪਣੇ ਘਰਾਂ ਨੂੰ ਲੋਕ ਜਾਈ ਜਾਂਦੇ ਆ।
ਨਾਮ ਕੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਗੋਲਡਨ ਜੀ, ਮੈਂ ਸਮਾਜ ਸੇਵਕ ਸਭਾ ਤੋਂ ਪ੍ਰੈਜ਼ੀਡੈਂਟ ਆ। ਲੋਕਾਂ ਦੀ ਸੇਵਾ ਵਿੱਚ ਜ਼ਿੰਦਗੀ ਲੰਘੀ ਆ, ਅਗਾਂਹ ਵੀ ਲੰਘਾਉਣੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਔਰ ਤੁਸੀਂ ਜਾਣਿਆ, ਅਸੀਂ ਗੱਲਬਾਤ ਕੀਤੀ ਕਿ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜੋ ਵੀ ਇਹ ਸਰਕਾਰ ਦੇ ਵੱਲੋਂ ਕੰਮ ਕੀਤਾ ਗਿਆ ਆ, ਕਿਤੇ ਨਾ ਕਿਤੇ ਸਰਕਾਰ ਨੂੰ ਇਹਦੇ ਬਾਰੇ ਵਿੱਚ ਸੋਚਣਾ ਚਾਹੀਦਾ ਆ। ਹੋਰ ਵੀ ਸਾਡੇ ਵਿੱਚ ਜਿਹੜੀ ਆਮ ਜਨਤਾ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਕਿੱਦਾਂ ਦੀ ਪਰੇਸ਼ਾਨੀ, ਕਿੱਦਾਂ ਦੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਆ। ਹਾਂਜੀ ਸਰ, ਅਗਰ ਗੱਲਬਾਤ ਕਰਨੀ ਚਾਹੀਏ, ਜਿਹੜਾ ਸਰਕਾਰ ਨੇ ਫੈਸਲਾ ਲਿਆ, ਕਿੱਦਾਂ ਦਾ ਫੈਸਲਾ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਰਾਏ ਆ?
ਫੈਸਲਾ ਤਾਂ ਭਾਜੀ ਗਲਤ ਹੀ ਆ।
ਕੀ ਗਲਤ ਫੈਸਲਾ ਆ?
ਜਿਹੜੇ ਸੋਫੀ ਬੰਦਿਆਂ ਕੋਈ ਜਾਂ ਉਹਨਾਂ ਦੀ ਗਲਤੀ ਨਾਲ ਕੋਈ ਬੰਦਾ ਥੱਲੇ ਆ ਜਾਊਗਾ, ਹਾਂਜੀ, ਤੇ ਉਹਦੇ ਲਈ ਵੀ ਡਰਾਈਵਰ ਨੂੰ ਸਜ਼ਾ ਮਿਲੂਗੀ। ਜੇ ਮੰਨ ਲਓ ਕੋਈ ਸਕੂਟਰ ਵਾਲੇ ਦੀ ਗਲਤੀ ਆ ਜਾਂ ਕਿਸੇ ਦੀ ਗਲਤੀ ਆ, ਹਾਂਜੀ, ਤੇ ਉਹ ਤਾਂ ਫਿਰ ਡਰਾਈਵਰ ਵੀਰਾਂ ਲਈ ਤਾਂ ਫਿਰ ਘਾਟਾ ਹੀ ਆ ਨਾ।
ਔਰ ਅੱਜ ਅਗਰ ਗੱਲ ਕਰੀਏ ਹੜਤਾਲ ਦੀ ਤੇ ਆਪਾਂ ਵੇਖ ਸਕਦੇ ਹਾਂ ਕਿ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੌਣ ਦੋਸ਼ੀ ਆ, ਕੌਣ ਜ਼ਿੰਮੇਵਾਰ ਆ?
ਸਰਕਾਰਾਂ ਹੀ ਆ, ਸਰਕਾਰਾਂ ਹੀ ਆ। ਆਹ ਕਿੰਨਾ ਹਾਲ ਆ, ਕੀ ਬੁਰਾ ਹਾਲ ਆ। ਇਹ ਤਾਂ ਪਹਿਲਾਂ ਸਰਕਾਰ ਕਹਿਣਾ ਚਾਹੀਦਾ ਜੀ।
ਜੀ ਜੀ, ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਨੂੰ ਜਿਹੜਾ ਫੈਸਲਾ ਲੈਣਾ ਚਾਹੀਦਾ ਆ, ਉਹ ਸੋਚ ਸਮਝ ਕੇ ਲੈਣਾ ਚਾਹੀਦਾ ਆ?
ਬਿਲਕੁਲ ਜੀ, ਬਿਲਕੁਲ। ਲੋਕੀ ਪਰੇਸ਼ਾਨ ਨਾ ਹੋਣ। ਹੁਣ ਹਫੜਾ ਦਫੜੀ ਮਚੀ ਵੇਖ ਲਓ ਕਿਸੇ ਨੇ।
ਕੀ ਬੇਨਤੀ ਕਰਨੀ ਚਾਹੋਗੇ ਸਰਕਾਰ ਨੂੰ?
ਉਹਨਾਂ ਨੂੰ ਜੋ ਉਹਨਾਂ ਦੀ ਜਾਇਜ਼ ਮੰਗਾਂ ਹੁਣ ਮੰਗਣ, ਸਰਕਾਰ ਮੰਨੇ। ਜੀ ਜੀ। ਠੀਕ ਨਹੀਂ? ਹੁਣ ਕਿਸੇ ਨੇ ਬਾਹਰ ਦਿੱਲੀ ਜਾਣਾ, ਕਿਸੇ ਨੇ ਜਲੰਧਰ ਜਾਣਾ, ਉਹ ਤਾਂ ਖੱਜਲ ਖਰਾਬ ਹੀ ਹੋਣ ਦੇ ਲੋਕੀ।
ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖਿਆ ਕਿ ਉਹਨਾਂ ਦੇ ਵੱਲੋਂ ਇਹ ਬੋਲਿਆ ਗਿਆ ਹੈ ਕਿ ਜੋ ਸਰਕਾਰ ਨੂੰ ਜਿਹੜਾ ਆ ਉਹ ਸਹੀ ਫੈਸਲਾ ਜਿਹੜਾ ਉਹ ਲੈਣਾ ਚਾਹੀਦਾ ਔਰ ਉਹਨਾਂ ਨੇ ਬੇਨਤੀ ਵੀ ਕੀਤੀ ਹੈ ਕਿ ਇਹ ਜਿਹੜਾ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਇੱਕ ਵਾਰੀ ਮੈਂ ਚਾਹਾਂਗਾ ਕਿ ਦਿਖਾਇਆ ਜਾਏ, ਬੋਤਲਾਂ ਕੈਨੀਆਂ ਲੈ ਕੇ ਵੀਰ ਇੱਥੋਂ ਤੇਲ ਪਵਾਉਣ ਲਈ ਆਏ ਆ ਔਰ ਲੰਮੀ ਕਤਾਰ ਦੇ ਵਿੱਚ ਉਹ ਦੱਸ ਰਹੇ ਆ ਕਿ ਸਾਨੂੰ ਖਲੋਤਿਆਂ ਨੂੰ 2-2, 3-3, 4-4 ਘੰਟੇ ਜਿਹੜਾ ਉਹ ਹੋ ਚੁੱਕੇ ਨੇ, ਪਰ ਤੇਲ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਇੰਨੀ ਲੰਮੀ ਭੀੜ ਔਰ ਇੰਨੇ ਵੱਡੇ ਰਸ਼ ਨੂੰ ਭੁਗਤਾਉਣਾ ਜਿਹੜਾ ਪੈਟਰੋਲ ਪੰਪ ਦੇ ਵਾਲਿਆਂ ਲਈ ਵੀ ਕੋਈ ਆਸਾਨ ਗੱਲ ਨਹੀਂ ਆ। ਇਸੇ ਕਰਕੇ ਪੁਲਿਸ ਪ੍ਰਸ਼ਾਸਨ ਦਾ ਵੀ ਸਾਥ ਲਿਆ ਗਿਆ ਤਾਂ ਕਿ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਵੇ। ਔਰ ਤੁਸੀਂ ਲੰਮੀ ਲਾਈਨ ਔਰ ਲੰਬੀਆਂ ਮਗਰ ਤੱਕ ਕਤਾਰਾਂ ਦੀ ਗੱਲ ਕਰੀਏ ਤੇ ਤੁਸੀਂ ਇਸ ਪੰਪ ਦੇ ਉੱਤੇ ਦੇਖ ਸਕਦੇ ਹੋ, ਜਿਹੜੇ ਪੈਟਰੋਲ ਪੰਪ ਦੇ ਓਨਰ ਆ, ਉਹਨਾਂ ਦੇ ਵੱਲੋਂ ਵੀ ਇਹ ਜਿਹੜਾ ਕੰਮ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ, ਕਿਉਂਕਿ ਅੱਜ ਦੇ ਦਿਨ ਬਹੁਤ ਸਾਰੇ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਹਾਂਜੀ ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel ਦੇ ਵਿੱਚ। ਗੱਲਬਾਤ ਕਰਨੀ ਚਾਹਾਂਗੇ, ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਦਿਨ ਜੋ ਹੜਤਾਲ ਰੱਖੀ ਗਈ ਆ ਡਰਾਈਵਰ ਵੀਰਾਂ ਵੱਲੋਂ ਜਾਂ ਹੋਰ ਵੀ ਕਈ ਯੂਨੀਅਨ ਦੇ ਵੱਲੋਂ, ਤੁਹਾਨੂੰ ਲੱਗਦਾ ਨਹੀਂ ਆ ਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀ ਆਮ ਜਨਤਾ ਨੂੰ ਕਰਨੀਆਂ ਪੈ ਰਹੀਆਂ, ਇਹਦੇ ਸਬੰਧ 'ਚ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਇਹ ਸਰਕਾਰ ਨੇ ਜਿਹੜਾ ਡਰਾਈਵਰਾਂ ਵੀਰਾਂ ਤੇ ਬੈਨ ਲਾਇਆ ਨਾ, ਇਹ ਬਹੁਤ ਮਾੜਾ ਲਾਇਆ ਵਾ, ਕਿਉਂਕਿ ਇੱਕ 5-6 ਹਜ਼ਾਰ ਰੁਪਈਆ ਤਨਖਾਹ ਲੈਂਦਾ ਵਾ, ਹਾਂਜੀ, ਠੀਕ ਹੈ ਨਾ, ਨਿੱਕੇ ਬੱਚੇ ਆ, ਹਾਂਜੀ। ਉੱਤੇ ਸਰਕਾਰ ਨੇ 9 ਲੱਖ ਰੁਪਈਆ ਜੀ ਤੁਸੀਂ ਦੋਗੇ, ਜਿਹਦਾ ਪਰਿਵਾਰ ਦਾ ਮੈਂਬਰ ਮਰ ਜਾਂਦਾ ਵਾ, ਇੰਨੀ ਤੁਹਾਨੂੰ ਤੇ 4-5 ਸਾਲ ਦੀ ਸਜ਼ਾ ਵਾ। ਇੱਕ ਡਰਾਈਵਰ 5-6 ਹਜ਼ਾਰ ਰੁਪਈਆ ਤਨਖਾਹ ਪਾਉਣ ਡਿਆ ਵਾ ਤੇ ਉਹ ਮਤਲਬ ਭੁੱਖੇ ਭੁੱਖੇ ਮਰਨ ਵਾਲੀ ਗੱਲ ਆ। ਫਿਰ ਸਰਕਾਰਾਂ ਅੱਗੇ ਮਤਲਬ ਇੱਦਾਂ ਹੀ ਕਰਨਾ ਪੈਂਦਾ, ਹੜਤਾਲ ਕਰਨੀ ਪੈਂਦੀ ਆ, ਗੱਡੀਆਂ ਰੋਕਣੀਆਂ ਪੈਂਦੀਆਂ।
ਲੱਗਦਾ ਨਹੀਂ ਕਿ ਸਰਕਾਰ ਨੇ ਆਮ ਜਨਤਾ ਲਈ ਇਹ ਸਟੈਪ ਚੁੱਕਿਆ ਹੋਏਗਾ, ਸੋਚਿਆ ਹੋਏਗਾ ਕਿ ਅਕਸਰ ਹੀ ਸੜਕਾਂ ਦੇ ਉੱਤੇ ਡਰਾਈਵਰੀ ਨੂੰ ਲੈ ਕੇ ਗੱਲ ਕਰੀਏ ਤੇ ਸਹੀ ਰੀਤੀ ਨਾਲ ਉਹ ਡਰਾਈਵਰੀ ਨਹੀਂ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਤੇ ਬਹੁਤ ਸਾਰੇ ਜਿਹੜੇ ਲੋਕ ਆ, ਉਹ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ। ਕੀ ਕਹਿਣਾ ਚਾਹੋਗੇ?
ਬਾਕੀ ਅਸੀਂ ਕਹਿਣਾ ਚਾਹੁੰਦੇ ਆ ਇਹ ਆ ਵੀ ਜੋ ਵੀ ਆ, ਮਤਲਬ ਕਿਸੇ ਦੀ ਕੋਈ ਵੀ ਕਸੂਰ ਆ, ਉਹ ਡਰਾਈਵਰ ਵੀਰ ਦਾ ਕੱਟਦਾ ਵਾ, ਭਾਵੇਂ ਦੂਜੇ ਦਾ ਕਸੂਰ ਹੋਵੇ। ਇਹ ਵੀ ਸਰਕਾਰਾਂ ਨੂੰ ਚਾਹੀਦਾ ਨਾ, ਜੇ ਦੂਜੇ ਦੀ ਗਲਤੀ ਆ, ਉਹਨੂੰ ਤੁਸੀਂ ਕੀ ਬੈਨ ਲਾਉਂਦੇ ਜੀ, ਉਹਨੂੰ ਕੀ ਸਜ਼ਾ ਦਿੰਦੇ ਜੀ? ਹਾਂਜੀ।
ਤੇ ਆਪਣਾ ਜੇ ਬੇਨਤੀ ਕਰਨੀ ਹੋਵੇ ਸਰਕਾਰ ਦੇ ਅੱਗੇ, ਕੀ ਮੰਗ ਕਰਦੇ ਹੋ, ਕੀ ਬੇਨਤੀ ਉਹਨਾਂ ਦੇ ਅੱਗੇ ਰੱਖਣੀ ਚਾਹੋਗੇ ਆਪਣੀ?
ਸਰਕਾਰ ਅੱਗੇ ਸਾਡੀ ਅਸੀਂ ਇਹੋ ਬੇਨਤੀ ਕਰਨੀ ਹੈ ਜੀ, ਇਹ ਆ ਵੀ ਤੁਸੀਂ ਮਤਲਬ ਭਾਵੇਂ ਕੋਈ ਗਰੀਬ ਆ, ਭਾਵੇਂ ਅਮੀਰ ਆ, ਸਾਰਿਆਂ ਦਾ ਸੋਚੋ। ਜੋ ਵੀ ਬਣਦਾ ਵਾ, ਇੱਕ ਤਰਫਾ ਨਾਲ ਗੱਲ ਕਰੋ, ਸਾਰਿਆਂ ਬਾਰੇ ਬਰਾਬਰ ਗੱਲ ਕਰੋ।
ਜੀ ਜੀ। ਹਾਂਜੀ। ਆਪਣਾ ਬਹੁਤ ਬਹੁਤ ਧੰਨਵਾਦ। ਕੀ ਨਾਮ ਆਪਣਾ?
ਆਪਣਾ ਸੁਖਤਾਰ ਸਿੰਘ ਮਾਹਲ ਜੀ।
ਸੁਖਤਾਰ ਸਿੰਘ ਮਾਹਲ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ, ਜੋ ਕਿ ਇਸ ਪੈਟਰੋਲ ਪੰਪ ਦੇ ਜੋ ਓਨਰ ਨੇ, ਔਰ ਉਹਨਾਂ ਦੇ ਵੱਲੋਂ ਅੱਜ ਜੋ ਹੜਤਾਲ ਡਰਾਈਵਰ ਵੀਰਾਂ ਦੇ ਵੱਲੋਂ ਰੱਖੀ ਗਈ ਆ, ਜੋ ਆਮ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ। ਤੁਸੀਂ ਵੇਖ ਸਕਦੇ ਹੋ, ਇੱਕ ਵਾਰੀ ਮੈਂ ਚਾਹਾਂਗਾ ਕੈਮਰਾਮੈਨ ਵਿਜੇ ਜੀ ਨੂੰ ਕਿ ਉਹ ਸਾਰੇ ਪਾਸੇ ਕੈਮਰਾ ਮਾਰ ਕੇ ਤੁਹਾਨੂੰ ਦਿਖਾਉਣ। ਤੁਸੀਂ ਦੇਖ ਸਕਦੇ ਹੋ ਕਿ ਲੰਮੀਆਂ ਭੀੜਾਂ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਰਸ਼ ਔਰ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਔਰ ਤੰਗੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਆ। ਇਸ ਸਮੇਂ ਅਸੀਂ ਜਿਹੜੇ ਇਸ ਜਗ੍ਹਾ ਦੇ ਉੱਤੇ ਖਲੋਤੇ ਨੇ ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਭਾਜੀ, ਅੱਜ ਬੜੀਆਂ ਰੌਣਕਾਂ ਲੱਗੀਆਂ, ਭੀੜਾਂ ਲੱਗੀਆਂ, ਰੀਜ਼ਨ ਕੀ ਆ?
ਇਹ ਮੋਦੀ ਦਾ ਸਿਆਪਾ ਕਰਨ ਡਏ ਸਾਰੇ ਜਣੇ।
ਔਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਨੂੰ ਲੱਗਦਾ ਨਹੀਂ ਹੈ ਕਿ ਉਹਨਾਂ ਨੇ ਜਿਹੜਾ ਫੈਸਲਾ ਲਿਆ ਗਲਤ ਹੈ ਜਾਂ ਸਹੀ ਫੈਸਲਾ ਹੈ ਉਹਨਾਂ ਦਾ?
ਲਿਆ ਜੀ ਫੈਸਲਾ। ਕੋਈ ਮਜ਼ਦੂਰ ਬੰਦਾ ਜਿਹੜਾ ਟਰੱਕ ਡਰਾਈਵਰ, ਕਿੰਨੀ ਤਨਖਾਹ ਹੁੰਦੀ ਉਹਨਾਂ ਦੀ? 10 ਲੱਖ ਕਿੱਥੋਂ ਦੇਗਾ ਤੇ ਇੰਨੀ ਸਜ਼ਾ ਕਿੱਥੋਂ ਭੁਗਤੇਗਾ?
ਹੁਣ ਡਰਾਈਵਰ ਵੀਰਾਂ ਵੱਲੋਂ ਤੇ ਹੋਰ ਵੀ ਕਈ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਆ। ਬਹੁਤ ਸਾਰੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਤੇਲ ਨਹੀਂ ਮਿਲ ਰਿਹਾ ਪੈਟਰੋਲ ਪੰਪਾਂ ਦੇ ਉੱਤੇ। ਜੇ ਅੱਜ ਇਹ ਮਾਹਲ ਸਾਹਿਬ ਵੱਲੋਂ ਜਿਹੜਾ ਪੈਟਰੋਲ ਪੰਪ ਖੋਲ੍ਹਿਆ ਗਿਆ ਆ ਔਰ ਇਹਨਾਂ ਵੱਲੋਂ ਤੇਲ ਦਿੱਤਾ ਵੀ ਜਾ ਰਿਹਾ ਤੇ ਬਹੁਤ ਮੁਸ਼ਕਲਾਂ ਦੇ ਨਾਲ ਤੇਲ ਤੱਕ ਪਹੁੰਚਿਆ ਜਾ ਰਿਹਾ, ਕਾਰਨ?
ਕਾਰਨ ਇਹੋ ਹੀ ਕਿ ਤੇਲ ਹੈਗਾ ਨਹੀਂ ਕਿਸੇ ਪੰਪ ਤੇ ਵੀ। ਸਵੇਰ ਦੇ ਲੱਗੇ, ਹੁਣ ਵਾਰੀ ਆਉਣ ਲੱਗੀ ਹੈ ਪੰਪ ਤੇ ਆਉਣ ਲੱਗੇ।
ਜੇ ਮੋਦੀ ਨੂੰ ਅਪੀਲ ਕਰਨੀ ਹੋਵੇ, ਕੀ ਕਹੋਗੇ?
ਕਹਾਂਗੇ ਆਹ ਕੰਮ ਜਿਹੜੇ ਤੁਸੀਂ ਕਾਨੂੰਨ ਕੀਤੇ, ਗਲਤ ਕੀਤੇ ਹੋਏ ਤੁਸੀਂ।
ਧੰਨਵਾਦ ਜੀ। ਹਾਂਜੀ ਬ੍ਰਦਰ ਜੀ, ਜਿਹੜਾ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ, ਤੁਹਾਨੂੰ ਕੀ ਲੱਗਦਾ, ਸਹੀ ਫੈਸਲਾ ਹੈ?
ਨਹੀਂ ਭਾਈ, ਸਹੀ ਹੈਗਾ ਫੈਸਲਾ।
ਕਿਉਂ, ਕਿਵੇਂ ਸਹੀ ਨਹੀਂ ਹੈ?
ਦੇਖੋ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਪਹਿਲਾਂ ਆਏ ਆ, 12:30 ਵਜੇ ਆਏ ਆ, ਜਦੋਂ ਸਾਡੀ ਇੱਥੇ ਵਾਰੀ ਆਈ ਆ, ਫਿਰ ਇਹਨਾਂ ਪੈਟਰੋਲ ਪੰਪ ਬੰਦ ਕਰਤਾ ਇਹਨਾਂ।
ਨਹੀਂ, ਉਹਨਾਂ ਨੇ ਡਰਾਈਵਰ ਦੇ ਹੱਕ ਦੇ ਵਿੱਚ ਉਹਨਾਂ ਨੇ ਆਪਣਾ ਗੱਲ ਕਰੀਏ ਤੇ ਡਰਾਈਵਰ ਵੀਰਾਂ ਨੇ ਹੜਤਾਲ ਕੀਤੀ ਆ ਔਰ ਆਮ ਜਨਤਾ ਦੇ ਹੱਕ ਦੇ ਵਿੱਚ ਸਰਕਾਰ ਤੇ ਜਦੋਂ ਸੜਕਾਂ ਦੇ ਉੱਤੇ ਅਕਸਰ ਹੀ ਐਕਸੀਡੈਂਟ ਵੇਖਣ ਨੂੰ ਮਿਲਦੇ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਡਰਾਈਵਰਾਂ ਦੀ ਵੀ ਗਲਤੀ ਹੋਏਗੀ ਜਿਹੜਾ ਸਰਕਾਰ ਨੂੰ ਇਹ ਕੰਮ ਚੁੱਕਣਾ ਪਿਆ?
ਕਿੰਨੀ ਪਰੇਸ਼ਾਨ ਹੋ ਰਹੀ ਆ। ਭਾਈ, ਸਰਕਾਰ ਨੂੰ ਹੋਰ ਸਹੂਲਤਾਂ ਦੇਣੀਆਂ ਚਾਹੀਦੀਆਂ। ਜ਼ਰੂਰੀ ਸਭ ਪੈਟਰੋਲ ਪੰਪ ਕਰਕੇ ਇੱਦਾਂ ਕਿੰਨੇ ਕੁ ਦੇਰ ਬੰਦ ਰੱਖ ਲੈਣਗੇ?
ਅਕਸਰ ਤੇ ਇੱਕ ਦਿਨ ਚੱਲੇਗਾ।
ਸਰਕਾਰ ਨੇ ਪੈਟਰੋਲ ਪੰਪ ਨਹੀਂ ਬੰਦ ਕੀਤੇ, ਉਹ ਤੇ ਡਰਾਈਵਰ ਵੀਰਾਂ ਨੇ ਹੜਤਾਲ
ਡਰਾਈਵਰ ਵੀਰ ਹੜਤਾਲ ਕੀਤੀ ਭਾਈ, ਉਹ ਤੁਹਾਡੀ ਗੱਲ ਮੰਨਦੇ ਆ, ਪਰ ਮੁਸ਼ਕਲ ਤੇ ਸਾਨੂੰ ਆ ਰਹੀ ਨਾ, ਆਮ ਪਬਲਿਕ ਨੂੰ ਆ ਰਹੀ ਆ।
ਜੀ ਬਿਲਕੁਲ, ਬਿਲਕੁਲ। ਵੀਰ ਵੱਲੋਂ ਦੱਸਿਆ ਗਿਆ ਕਿ ਇਹਦੇ ਵਿੱਚ ਸਬੰਧ ਦੇ ਵਿੱਚ ਹੜਤਾਲ ਜਿਹੜੀ ਕੀਤੀ ਗਈ ਆ, ਆਮ ਜਨਤਾ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਆ ਔਰ ਇਹ ਇੱਕ ਵੱਡੀ ਲਾਈਨਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਬੋਤਲਾਂ ਭਰਵਾਈਆਂ ਜਾ ਰਹੀਆਂ ਨੇ ਤਾਂ ਕਿ 3-4 ਦਿਨਾਂ ਤੱਕ ਜਿਹੜੀ ਹੜਤਾਲ ਜਾਰੀ ਰਹਿਣ ਵਾਲੀ ਆ। ਤੁਸੀਂ ਵੇਖ ਸਕਦੇ ਹੋ ਲੰਮੀਆਂ ਲਾਈਨਾਂ ਦੇ ਵਿੱਚ ਜਿਹੜਾ ਤੇਲ ਪਵਾਇਆ ਜਾ ਰਿਹਾ ਆ। ਅਸੀਂ ਜਿਹੜੇ ਵਰਕਰ ਆ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੱਦਾਂ ਦੀ ਉਹਨਾਂ ਨੂੰ ਮੁਸ਼ਕਲ ਆ ਰਹੀ ਆ। ਬ੍ਰਦਰ ਜੀ, ਬੜੀ ਲੰਮੀ ਭੀੜ ਲੱਗੀ ਆ, ਤੁਸੀਂ ਤੇਲ ਪਾ ਰਹੇ ਹੋ, ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
बहुत मुश्किलों का करना पड़ रहा है सामना उस्ताद। अरे उधर गए।
ਆ ਰਹੀਆਂ ਮੁਸ਼ਕਲਾਂ?
बहुत मुश्किलें आ रही हैं, पैसा काटने में दिक्कत हो रही है।
ਹਾਂ, ਉਹ ਜੋ ਤੇਲ ਪਾਉਣ ਵਾਲੇ ਵੀਰ ਨੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਆ, ਦਿੱਕਤ ਆ ਰਹੀ ਆ, ਕਿਉਂਕਿ ਇੰਨੀ ਜਨਤਾ ਨੂੰ ਭੁਗਤਾਉਣਾ ਜਿਹੜਾ ਉਹ ਸੌਖੀ ਗੱਲ ਨਹੀਂ ਆ। ਬੜੀ ਵੱਡੀ ਗੱਲ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮੇਨ ਗੱਲ ਇਹ ਆ ਜੋ ਡਰਾਈਵਰ ਵੀਰਾਂ ਦੇ ਵੱਲੋਂ ਕਹੀ ਗਈ ਆ, ਉਹ ਸਰਕਾਰ ਨੂੰ ਅਪੀਲ ਕਰਦੇ ਆ, ਬੇਨਤੀ ਕਰਨੀ ਚਾਹੁੰਦੇ ਆ ਕਿ ਸਰਕਾਰ ਜਿਹੜਾ ਆਪਣਾ ਜਿਹੜਾ ਕਾਨੂੰਨ ਆ, ਜੋ ਉਹਨਾਂ ਨੇ ਬਣਾਇਆ, ਉਹਨੂੰ ਵਾਪਸ ਲਿਆ ਜਾਵੇ। Sach Di Awaaz Channel ਦੇ ਉੱਪਰ ਆਵਾਜ਼ ਪਹੁੰਚਾ ਰਹੇ ਆ। ਲਾਈਵ ਤਸਵੀਰਾਂ ਨੂੰ ਤੁਸੀਂ ਦੇਖ ਸਕਦੇ ਹੋ। ਕੰਮ ਸਰਕਾਰ ਦੇ ਵੱਲੋਂ ਗਲਤ ਕੀਤਾ ਗਿਆ, ਜੋ ਆਮ ਜਨਤਾ ਨੂੰ ਜਿਹੜਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਆ। ਸੋ ਕੈਮਰਾਮੈਨ ਵਿਜੇ ਦੇ ਨਾਲ ਮੈਂ ਨਵਜੋਤ ਗਿੱਲ, Sach Di Awaaz.